ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਆ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਤੁਹਾਡੇ ਲਈ ਦੂਜਾ ਸੂਆ ਬੈੜ ਲੈ ਕੇ ਆਇਆ ਫਾਰਮ ਵਾਲੀ ਫੋਰ ਸੇਲ। ਸੂਣ ਦੇ ਵਿੱਚ ਚਾਰ ਤੋਂ ਪੰਜ ਦਿਨ ਇਹਦੇ ਬਾਕੀ ਪਏ ਆ। ਕੱਦ ਕਾਠ ਚੈੱਕ ਕਰੋ, ਫੇਸ ਬਿਊਟੀ ਚੈੱਕ ਕਰੋ, ਵਜਨ ਵਜੂਦ ਪੂਰਾ ਬੈੜ ਦਾ, ਪਿੱਠ ਪੁੜਾ ਚੈੱਕ ਕਰ ਲਓ। ਜੇ ਗੱਲ ਕਰੀਏ ਥਣਾਂ ਦੀ, ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਿੰਦੇ ਆ। ਦੇਖ ਸਕਦੇ ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਦੇਖ ਸਕਦੇ ਆ, ਬਹੁਤ ਸੋਹਣਾ ਕਰਮ ਵਾਲੀ ਹਵਾਨਾ ਤਿਆਰ ਕਰਦੀ ਆਉਂਦੀ ਆ। ਸੂਣ ਦੇ ਵਿੱਚ ਇਹਦੇ ਪੰਜ ਤੋਂ ਚਾਰ ਦਿਨ ਬਾਕੀ ਪਏ ਆ। ਪੰਜਾਂ ਚਾਰਾਂ ਦਿਨਾਂ ਨੂੰ ਪੂਰਾ ਵਧੀਆ ਅਡਰ ਤਿਆਰ ਕਰਕੇ ਸੂ ਕਰਮ ਵਾਲੀ। ਫੇਸ ਬਿਊਟੀ ਚੈੱਕ ਕਰੋ, ਥਣ ਵੀ ਦੇਖ ਸਕਦੇ ਹੋ ਤੁਸੀਂ ਨੇੜੇ ਤੋਂ, ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗਿਆ। ਲੇਵੇ ਤੇ ਮਿਲਕ ਵੇਨ ਚੈੱਕ ਕਰੋ, ਪੂਰਾ ਵਧੀਆ ਹੱਥੀਂ ਚਵਾਈ ਵਾਲਾ ਥਣ ਆ। ਫੇਸ ਫੂਸ ਚੈੱਕ ਕਰ ਲਓ, ਕੱਦ ਕਾਠ ਪੂਰਾ ਫੁੱਲ, ਵਜਨ ਵਜੂਦ ਵਾਲੀ ਵਹਿੜ ਆ। ਫਾਰਮ ਦੇ ਵਿੱਚੋਂ ਆਪਾਂ ਪਰਚੇਜ ਕੀਤੀ ਆ ਇਹ। ਮੰਨ ਕੇ ਚੱਲੋ ਅੱਗੇ ਵੀ ਇਹਦੇ ਬੱਸੀ ਵਾਲਾ ਸੀਮਨ ਲੱਗਿਆ ਵਾ, ਚੰਗਾ ਸੈਕਸਡ ਸੀਮਨ ਤੋਂ ਗੱਭਣ ਆ। ਬਹੁਤ ਸੋਹਣਾ ਅਡਰ ਤਿਆਰ ਕਰਦੇ ਨੇ ਕਰਮ ਵਾਲੀ। ਤੇ ਦੁੱਧ ਦੀ ਗੱਲ ਕਰੀਏ, ਬੱਸੀ ਨੇ ਪਲੂਨ ਨੇ ਵੀਹ ਕਿਲੋ ਦਿੱਤਾ, ਇਸ ਵਾਰੀ ਬਾਈ ਤੇਈ ਕਿਲੋ ਦੀ ਕਪੈਸਿਟੀ ਖੁੱਲ੍ਹੀ ਦੇ ਦੁੱਧ ਮੌਜ ਨਾਲ। ਫੇਸ ਫੂਸ ਚੈੱਕ ਕਰ ਲਓ ਇੱਕ ਵਾਰੀ ਫਿਰ ਤੋਂ, ਫੁੱਲ ਸਾਈਜ਼ ਦੇ ਵਿੱਚ ਫਿਕਸ ਜੇ ਹਵਾਨੇ ਦੀ ਵਹਿੜ ਫੋਰ ਸੇਲ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵਹਿੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰੇ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌਂ ਨੌਂ ਨੌ ਨੌਂ ਸੱਤ ਦੋ ਅੱਠ। ਸਾਰੇ ਮੇਰੇ ਵੀਰਾਂ ਦਾ ਵੀਡੀਓ ਨੇੜੇ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ।